ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਪੈਸਾ ਜ਼ਰੂਰੀ ਜਾਂ ਮਨ ਦੀ ਸ਼ਾਂਤੀ। ਹਾਂਜੀ, ਆਓ ਅੱਜ ਆਪਾਂ ਇੱਕ ਬਹੁਤ ਹੀ ਗਹਿਰੀ, ਲੰਮੀ ਤੇ ਸਮਝਦਾਰ ਵਿਸ਼ੇ ਤੇ ਚਰਚਾ ਕਰਦੇ ਹਾਂ। ਵਿਸ਼ਾ ਹੈ ਜੀ ਪੈਸਾ ਜ਼ਰੂਰੀ ਜਾਂ ਮਨ ਦੀ ਸ਼ਾਂਤੀ। ਇਹ ਵਿਸ਼ਾ ਜ਼ਿੰਦਗੀ ਦੇ ਹਰ ਪਹਿਲੂ ਨੂੰ ਛੂੰਹਦਾ ਹੈ: ਰਿਸ਼ਤੇ, ਘਰ, ਸਮਾਜ, ਜ਼ਿੰਮੇਵਾਰੀਆਂ, ਖੁਸ਼ੀ, ਸਫਲਤਾ ਤੇ ਆਤਮ ਸੰਤੋਸ਼। ਜ਼ਿੰਦਗੀ ਦਾ ਪਹਿਲਾ ਸਤੰਭ ਹੈ ਪੈਸਾ। ਪੈਸਾ ਉਹ ਚਾਬੀ ਹੈ ਜੋ ਜ਼ਿੰਦਗੀ ਦੇ ਬਹੁਤ ਸਾਰੇ ਦਰਵਾਜ਼ੇ ਖੋਲ੍ਹਦੀ ਹੈ। ਘਰ ਚਲਾਉਣ ਲਈ ਪੈਸਾ, ਬੱਚਿਆਂ ਦੀ ਸਿੱਖਿਆ ਲਈ ਪੈਸਾ, ਬਿਮਾਰੀ ਵਿੱਚ ਇਲਾਜ ਲਈ ਪੈਸਾ, ਜ਼ਿੰਮੇਵਾਰੀਆਂ ਪੂਰੀਆਂ ਕਰਨ ਲਈ ਪੈਸਾ, ਹਰ ਥਾਂ ਪੈਸਾ। ਅੱਜ ਦੇ ਸਮੇਂ ਵਿੱਚ ਬਿਨਾਂ ਪੈਸੇ ਦੇ ਜ਼ਿੰਦਗੀ ਚੰਗੀ ਤਰ੍ਹਾਂ ਨਹੀਂ ਗੁਜ਼ਰ ਸਕਦੀ। ਤੂੰ ਚਾਹੇ ਕਿੰਨਾ ਵੀ ਸੁਖੀ ਮਨ ਵਾਲਾ ਕਿਉਂ ਨਾ ਹੋਵੇ, ਜੇ ਘਰ ਵਿੱਚ ਦਵਾਈ ਲਈ ਪੈਸਾ ਨਹੀਂ, ਬਿੱਲਾਂ ਲਈ ਪੈਸਾ ਨਹੀਂ, ਤਾਂ ਮਨ ਦੀ ਸ਼ਾਂਤੀ ਵੀ ਡੋਲਣ ਲੱਗਦੀ ਹੈ। ਤੇ ਜ਼ਿੰਦਗੀ ਦਾ ਦੂਸਰਾ ਸਤੰਭ ਹੈ ਮਨ ਦੀ ਸ਼ਾਂਤੀ। ਜੇ ਦੇਖਿਆ ਜਾਵੇ ਤਾਂ ਪੈਸਾ ਸਭ ਕੁਝ ਤਾਂ ਨਹੀਂ। ਹਜ਼ਾਰਾਂ ਲੋਕ ਮਿਲਦੇ ਹਨ ਜਿਨ੍ਹਾਂ ਕੋਲ ਬੇਅੰਤ ਦੌਲਤ ਹੈ, ਪਰ ਦਿਲ ਦੇ ਅੰਦਰ ਬੇਚੈਨੀ ਦੌੜਦੀ ਹੈ। ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਖਾਣੇ ਨੂੰ ਸਵਾਦ ਨਹੀਂ, ਰਿਸ਼ਤਿਆਂ ਵਿੱਚ ਗਰਮੀ ਨਹੀਂ। ਮਨ ਦੀ ਸ਼ਾਂਤੀ ਕੀ ਹੈ? ਮਨ ਦੀ ਸ਼ਾਂਤੀ ਹੈ ਦਿਲ ਵਿੱਚ ਤਸੱਲੀ, ਸੋਚਾਂ ਵਿੱਚ ਸਫਾਈ, ਰਿਸ਼ਤਿਆਂ ਵਿੱਚ ਪਿਆਰ, ਸੁੱਤੇ ਵੇਲੇ ਚਾਦਰ ਪਾ ਕੇ ਸ਼ਾਂਤੀ ਨਾਲ ਸੌਣਾ, ਆਪਣੇ ਆਪ ਨਾਲ ਖੁਸ਼ ਹੋਣਾ। ਮਨ ਦੀ ਸ਼ਾਂਤੀ ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ। ਇਹ ਤਜਰਬੇ ਨਾਲ, ਸੰਤੁਲਨ ਨਾਲ, ਠੰਡੇ ਮਨ ਨਾਲ ਜੀਏ ਗਏ ਜੀਵਨ ਨਾਲ ਮਿਲਦੀ ਹੈ। ਇਹ ਦੋਵੇਂ ਵਿਸ਼ੇ ਇੱਕ ਦੂਸਰੇ ਨਾਲ ਜੁੜੇ ਹੋਏ ਹਨ। ਆਮ ਤੌਰ 'ਤੇ ਲੋਕ ਇਹਨਾਂ ਵਿਸ਼ਿਆਂ 'ਤੇ ਗੱਲ ਕਰਦੇ ਹਨ। ਕੁਝ ਬਹੁਤ ਪੈਸਾ ਜੋੜ ਲੈਂਦੇ ਹਨ, ਪਰ ਆਪਣਾ ਮਨ ਗਵਾ ਲੈਂਦੇ ਹਨ। ਕੁਝ ਮਨ ਦੀ ਸ਼ਾਂਤੀ ਲਈ ਕੱਲ੍ਹ ਦੀ ਚਿੰਤਾ ਹੀ ਨਹੀਂ ਕਰਦੇ। ਪਰ ਜ਼ਿੰਦਗੀ ਅਸਲ ਵਿੱਚ ਸੰਤੁਲਨ ਦੀ ਖੇਡ ਹੈ। ਪੈਸਾ ਹੈ ਤਾਂ ਮਨ ਨੂੰ ਤਣਾਅ ਘੱਟ, ਮਨ ਸ਼ਾਂਤ ਹੈ ਤਾਂ ਪੈਸਾ ਕਮਾਉਣ ਦੀ ਸਮਰੱਥਾ ਵੱਧਦੀ ਹੈ। ਇਹ ਦੋਵੇਂ ਪਹੀਏ ਹਨ ਇੱਕ ਹੀ ਗੱਡੀ ਦੇ। ਇੱਕ ਵੀ ਘੱਟ ਹੋਵੇ ਤਾਂ ਗੱਡੀ ਹਿੱਲਣ ਲੱਗਦੀ ਹੈ। ਆਧੁਨਿਕ ਜ਼ਿੰਦਗੀ ਦਾ ਦਬਾਅ ਇੰਨਾ ਜ਼ਿਆਦਾ ਹੁੰਦਾ ਹੈ ਕਿ ਇਨਸਾਨ ਪੈਸੇ ਤੋਂ ਬਿਨਾਂ ਆਪਣੀ ਜ਼ਿੰਦਗੀ ਦੀ ਗੱਡੀ ਚਲਾ ਨਹੀਂ ਸਕਦਾ। ਅੱਜ ਦੇ ਸਮੇਂ ਵਿੱਚ ਕੰਮ ਦਾ ਬੋਝ, ਮੁਕਾਬਲਾ, ਸਮਾਜ ਦੀਆਂ ਉਮੀਦਾਂ ਅਤੇ ਲੋਕਾਂ ਦੀਆਂ ਗੱਲਾਂ, ਇਹ ਸਭ ਮਨ ਦੀ ਸ਼ਾਂਤੀ ਖਾ ਜਾਂਦੀਆਂ ਹਨ। ਕਈ ਵਾਰ ਚੰਗਾ ਪੈਸਾ ਕਮਾਉਂਦੇ ਲੋਕ ਵੀ ਅੰਦਰੋਂ ਖਾਲੀ ਮਹਿਸੂਸ ਕਰਦੇ ਹਨ। ਕਈ ਵਾਰ ਘੱਟ ਪੈਸੇ ਵਾਲੇ ਲੋਕ ਵੀ ਸੱਚੇ, ਖੁਸ਼ ਅਤੇ ਸ਼ਾਂਤ ਰਹਿੰਦੇ ਹਨ। ਇਸ ਲਈ ਇਸ ਤੋਂ ਸਬਕ ਮਿਲਦਾ ਹੈ ਕਿ ਪੈਸੇ ਦੀ ਮਾਤਰਾ ਨਹੀਂ, ਮਨ ਦੇ ਸੁੱਖ ਦੀ ਗੁਣਵੱਤਾ ਮਹੱਤਵ ਰੱਖਦੀ ਹੈ। ਇਹਨਾਂ ਦਾ ਰਿਸ਼ਤਿਆਂ 'ਤੇ ਵੀ ਪ੍ਰਭਾਵ ਪੈਂਦਾ ਹੈ। ਜਦੋਂ ਪੈਸਾ ਨਹੀਂ ਹੁੰਦਾ ਤਾਂ ਘਰ ਵਿੱਚ ਤਣਾਅ ਰਹਿੰਦਾ ਹੈ, ਲੜਾਈ ਰਹਿੰਦੀ ਹੈ, ਬਹਿਸ ਰਹਿੰਦੀ ਹੈ, ਚਿੰਤਾ ਰਹਿੰਦੀ ਹੈ। ਅਤੇ ਜ਼ਿੰਦਗੀ ਦੇ ਪਹੀਏ, ਜ਼ਿੰਦਗੀ ਨੂੰ ਲੀਹ 'ਤੇ ਲੈ ਕੇ ਆਉਣਾ ਮੁਸ਼ਕਿਲ ਹੋ ਜਾਂਦਾ ਹੈ। ਜਦੋਂ ਮਨ ਦੀ ਸ਼ਾਂਤੀ ਨਹੀਂ ਹੁੰਦੀ, ਪੈਸਾ ਹੋਣ ਦੇ ਬਾਵਜੂਦ ਰਿਸ਼ਤੇ ਟੁੱਟਣ ਲੱਗਦੇ ਹਨ। ਇਸ ਲਈ ਕਹਿੰਦੇ ਹਨ ਕਿ ਪੈਸਾ ਘਰ ਬਣਾਉਂਦਾ ਹੈ, ਪਰ ਮਨ ਦੀ ਸ਼ਾਂਤੀ ਘਰ ਬਚਾਉਂਦੀ ਹੈ। ਪੈਸਾ ਕਮਾਉਣ ਲਈ ਦੌੜ ਵਿੱਚ ਮਨ ਦੀ ਸ਼ਾਂਤੀ ਗੁਆ ਦੇਣਾ ਵੀ ਮੂਰਖਤਾ ਹੈ। ਮਨ ਦੀ ਸ਼ਾਂਤੀ ਲਈ ਪੂਰੀ ਤਰ੍ਹਾਂ ਜ਼ਿੰਮੇਵਾਰੀਆਂ ਛੱਡ ਦੇਣਾ ਵੀ ਗਲਤ ਹੈ। ਜ਼ਰੂਰਤਾਂ ਲਈ ਪੈਸਾ ਕਮਾਓ, ਪਰ ਲਾਲਚ 'ਤੇ ਕਾਬੂ ਨਾ ਹੋਵੇ।
ਰੋਜ਼ ਕੁਝ ਸਮਾਂ ਦਿਲ ਦੀ ਸ਼ਾਂਤੀ ਲਈ ਰੱਖੋ। ਰਿਸ਼ਤਿਆਂ, ਪਰਿਵਾਰ, ਦੋਸਤਾਂ ਨੂੰ ਸਮਾਂ ਦਿਓ। ਜਿੱਥੇ ਮਨ ਦੀ ਕੀਮਤ ਦੇਣੀ ਪਏ, ਉੱਥੇ ਪੈਸੇ ਨੂੰ ਪਿੱਛੇ ਰੱਖੋ। ਸੋ ਪੈਸਾ ਜ਼ਿੰਦਗੀ ਚਲਾਉਂਦਾ ਹੈ, ਮਨ ਦੀ ਸ਼ਾਂਤੀ ਜ਼ਿੰਦਗੀ ਸੁੰਦਰ ਬਣਾਉਂਦੀ ਹੈ। ਪੈਸਾ ਬਾਹਰ ਦਾ ਸੁੱਖ ਹੈ, ਸ਼ਾਂਤੀ ਅੰਦਰ ਦਾ ਸੁੱਖ ਹੈ। ਦੋਵੇਂ ਮਿਲ ਜਾਣ ਤਾਂ ਜੀਵਨ ਸੰਪੂਰਨ ਹੋ ਜਾਂਦਾ ਹੈ। ਜੇ ਚੋਣ ਸਿਰਫ ਇੱਕ ਦੀ ਹੋਵੇ ਤਾਂ ਮਨ ਦੀ ਸ਼ਾਂਤੀ ਹਮੇਸ਼ਾ ਵੱਧ ਕੀਮਤੀ ਹੈ। ਇਸ ਲਈ ਪੈਸਾ ਵੀ ਲੋੜ ਹੈ ਜ਼ਿੰਦਗੀ ਦੇ ਰਾਹ ਲਈ, ਪਰ ਸ਼ਾਂਤੀ ਵੀ ਜ਼ਰੂਰੀ ਹੈ ਦਿਲ ਦੇ ਵੀਰਾਨਗਾਹ ਲਈ। ਪੈਸਾ ਘਰ ਬਣਾ ਦੇਵੇ ਪਰ ਸੁੱਖ ਕਿੱਥੋਂ ਲਿਆਵੇ? ਮਨ ਚੈਨ ਨਾ ਹੋਵੇ ਤਾਂ ਦੌਲਤ ਵੀ ਕੀ ਕਰ ਜਾਵੇ। ਸੋਨੇ ਦੇ ਮਹਿਲ ਵੀ ਸੁੰਨੇ ਲੱਗਦੇ ਨੇ ਜੇ ਅੰਦਰੋਂ ਮਨ ਰੋ ਰਿਹਾ ਹੋਵੇ। ਭਰੇ ਖਜ਼ਾਨੇ ਵੀ ਕਾਹਦੇ ਜੇ ਨੀਂਦ ਸਕੂਨ ਦੀ ਨਾ ਸੋਵੇ। ਕੁਝ ਲੋਕ ਦੌਲਤ ਕਮਾਉਂਦੇ ਕਮਾਉਂਦੇ ਆਪਣੇ ਆਪ ਨੂੰ ਹੀ ਗਵਾ ਬੈਠਦੇ, ਕੁਝ ਘੱਟ ਵਿੱਚ ਵੀ ਖੁਸ਼ ਰਹਿੰਦੇ, ਚੰਦ ਹੱਸਣ ਵਿੱਚ ਦੁਨੀਆ ਜਿੱਤ ਲੈਂਦੇ। ਸੋ ਇਸ ਦੇ ਨਾਲ ਹੀ ਅੱਜ ਦਾ ਟੌਪਿਕ ਖਤਮ ਹੁੰਦਾ ਹੈ।